ਓਕੇ ਜੀ। ਸਰ, ਅੱਜ ਪ੍ਰਕਾਸ਼ ਦਿਹਾੜਾ ਸ਼੍ਰੀ ਗੁਰੂ ਰਵਿਦਾਸ ਦਾ, ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਵੈਸੇ ਤਾਂ 12 ਫਰਵਰੀ ਨੂੰ ਉਹਨਾਂ ਦਾ ਜਨਮ ਦਿਨ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ, ਦੇਸ਼ ਵਿਦੇਸ਼ ਦੇ ਅੰਦਰ, ਤੇ ਖਾਸ ਤੌਰ ਤੇ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਚੱਕੀ ਪਠਾਨਕੋਟ ਵਿਖੇ ਹਰ ਸਾਲ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਬਹੁਤ ਹੀ ਅਲੌਕਿਕ ਤੇ ਵੱਡੀ ਜਿਹੜੀ ਉਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸੋ ਅੱਜ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਮਤਲਬ ਗੁਰਦਾਸਪੁਰ, ਪੰਜਾਬ, J&K, Himachal ਤੋਂ ਵੱਡੀ ਗਿਣਤੀ ਦੇ ਅੰਦਰ, ਲੱਖਾਂ ਦੀ ਗਿਣਤੀ 'ਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਨੁਯਾਈ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ, ਇੱਥੇ ਅੱਜ ਸ਼ੋਭਾ ਯਾਤਰਾ 'ਚ ਆਏ ਹੈ। ਸੋ ਇਹ ਸ਼ੋਭਾ ਯਾਤਰਾ ਹਰ ਸਾਲ ਮੈਂ ਕਹਿ ਸਕਦਾ ਕਿ ਪਠਾਨਕੋਟ ਦੇ ਅੰਦਰ ਵੱਡੀਆਂ ਸ਼ੋਭਾ ਯਾਤਰਾ ਚੋਂ ਇੱਕ ਹੈਗੀ ਹੈ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਰਾ ਜੀਵਨ ਜਿੱਥੇ ਮਾਨਵਤਾ ਦੀ ਸੇਵਾ ਲਈ ਆਪਣਾ ਉਹਨਾਂ ਨੇ ਲਾਇਆ, ਜਿੱਥੇ ਇਨਸਾਨੀਅਤ ਦਾ ਪਾਠ ਉਹਨਾਂ ਨੇ ਪੜ੍ਹਾਇਆ, ਇਹਦੇ ਨਾਲ ਨਾਲ ਉਹਨਾਂ ਨੇ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ ਵੀ ਆਪਣਾ ਪੈਗਾਮ ਦਿੱਤਾ ਬਾਣੀ ਦੇ ਅੰਦਰ, ਐਸਾ ਚਹੂੰ ਰਾਜ ਮੈਂ ਜਹੀ ਮਿਲੇ ਸਭਨ ਕੋ ਅੰਨ, ਸੋੜ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸੋ ਇਹ ਸੰਕਲਪ ਜਿਹੜਾ ਉਹਨਾਂ ਦਾ ਵੀ ਹਰੇਕ ਇਨਸਾਨ ਉਹਦੀ ਜਿਹੜੀ ਆ ਉਹ ਜੀਵਨ ਦੀਆਂ ਲੋੜਾਂ, ਉਹਦੇ ਜੀਵਨ ਦੇ ਸਾਰੇ ਸਰੋਕਾਰ ਜਿਹੜੇ ਆ, ਐਸਾ ਸਿਸਟਮ ਹੋਵੇ ਜਿਹਦੇ ਚ ਪੂਰੇ ਹੋਣ। ਸੋ ਮੈਂ ਸਮਝਦਾ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਉਸ ਸੰਦਰਭ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਦਾ ਪਲ ਪਲ ਲਾਈਏ, ਤਾਂ ਜੋ ਸਮਾਜ ਦੇ ਅੰਦਰ ਜ਼ਾਤ ਪਾਤ ਤੋਂ ਰਹਿਤ, ਧਾਰਮਿਕ ਵਖਰੇਵਿਆਂ ਤੋਂ ਰਹਿਤ, ਸਮੁੱਚੀ ਮਾਨਵਤਾ ਇੱਕ ਮਨੁੱਖ ਦੇ ਵਿੱਚ ਜਿਹੜੀ ਆ ਉਹ ਵਿਸ਼ਵਾਸ ਰੱਖੇ, ਮਾਨਵਤਾ 'ਚ ਵਿਸ਼ਵਾਸ ਰੱਖੇ ਤੇ ਸਾਡਾ ਦੇਸ਼, ਸਾਡਾ ਪੰਜਾਬ ਹੋਰ ਤਰੱਕੀ ਕਰੇ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ, ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਸਮੂਹ ਸੰਗਤਾਂ ਨੂੰ ਇਸ ਸ਼ੁਭ ਦਿਨ ਦੇ ਉੱਤੇ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਾਂ ਭੇਟ ਕਰਦਾ ਤੇ ਜਿਹੜੇ ਹਜ਼ਾਰਾਂ ਲੱਖਾਂ ਲੋਕ ਇਸ ਸ਼ੋਭਾ ਯਾਤਰਾ 'ਚ ਆਏ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਨੂੰ ਔਰ ਉਹਨਾਂ ਦੇ ਪਰਿਵਾਰਕ ਤੰਦਰੁਸਤੀਆਂ ਰਹਿਣ, ਉਹਨਾਂ ਦਾ ਜੀਵਨ ਸੁਖਾਲਾ ਹੋਵੇ, ਇਹਦੀਆਂ ਮੈਂ ਦੁਆਵਾਂ ਤੇ ਕਾਮਨਾ ਕਰਦਾ। ਸਭ ਨੂੰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਮੂਹ ਵਿਸ਼ਵ ਭਰ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ।
ਅਸੀਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਗੁਰੂ ਜੀ ਦੇ ਜਨਮ ਦਿਨ ਦੇ ਉੱਤੇ। ਸਤਿਗੁਰੂ ਰਵਿਦਾਸ ਮਹਾਰਾਜ ਐਸੇ ਨੇ ਜੈਸੇ ਅਸਮਾਨ ਦੇ ਵਿੱਚ ਧਰੁਵ ਤਾਰਾ ਜਿਹੜਾ ਉਹ ਚਮਕ ਰਿਹਾ ਹੈ, ਉਹਨਾਂ ਦਾ ਸੂਰਜ ਹਮੇਸ਼ਾ ਚਮਕਦਾ ਰਹੇ। ਔਰ ਉਹਨਾਂ ਨੇ ਜਿਹੜੀ ਮਾਨਵਤਾ ਦੀ ਸੇਵਾ ਦਾ ਸਾਰੀ ਸੰਗਤ ਨੂੰ ਸੰਦੇਸ਼ਾ ਦਿੱਤਾ ਹੈ ਵੀ ਸਾਨੂੰ ਆਪੇ ਇੱਕ ਦੂਜੇ ਨਾਲ ਮਿਲ ਵਰਤਨ ਨਾਲ ਰਹਿਣਾ ਚਾਹੀਦਾ ਹੈ। ਜਿੱਦਾਂ ਮਧੂ ਮੱਖੀਆਂ ਰਹਿੰਦੀਆਂ, ਉਸ ਤਰ੍ਹਾਂ ਸਾਨੂੰ ਇੱਕ ਦੂਜੇ ਨਾਲ ਰਹਿਣਾ ਚਾਹੀਦਾ, ਪ੍ਰੇਮ ਭਾਵਨਾ ਨਾਲ ਰਹਿਣਾ ਚਾਹੀਦਾ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਹ ਡੇਰੇ ਤੋਂ ਸ਼ੁਰੂ ਹੋ ਕੇ ਬਾਜ਼ਾਰਾਂ ਵਿੱਚੋਂ ਨਿਕਲਦੀ ਹੋਈ ਐਸਡੀ ਗਰਾਊਂਡ ਦੇ ਵਿੱਚ ਜਾਏਗੀ। ਬੜੀ ਧੂਮਧਾਮ ਨਾਲ ਜਿਹੜੀ ਇਹ ਯਾਤਰਾ ਜਾਏਗੀ। ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਰਿਕੁਐਸਟ ਕਰਾਂਗਾ ਕਿ ਇਹ ਜਿਹੜੀ ਯਾਤਰਾ ਦੇ ਵਿੱਚ ਬਿਲਕੁਲ ਡਿਸਪਲਿਨ ਨਾਲ ਚੱਲਣ। ਔਰ ਮਹਾਰਾਜ ਦਾ ਜਿਹੜਾ ਸੁਪਨਾ ਸੀਗਾ ਕਿ ਬੇਗਮਪੁਰਾ ਸ਼ਹਿਰ ਵਸਾਉਣਾ, ਉਹਦਾ ਮਤਲਬ ਇਹੀ ਹੈ ਕਿ ਕਿਸੇ ਨੂੰ ਕੋਈ ਗਮ ਨਾ ਹੋਵੇ, ਕੋਈ ਜਾਤ ਪਾਤ ਨਾ ਹੋਵੇ, ਸਾਰੇ ਇੱਕੋ ਦਮ ਬਰਾਬਰ ਰਹਿਣ, ਪ੍ਰੇਮ ਭਾਵਨਾ ਨਾਲ ਰਹਿਣ। ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਮੈਂ ਇੱਕ ਵਾਰੀ ਫੇਰ ਸਮੂਹ ਸਾਧ ਸੰਗਤ ਨੂੰ ਗੁਰੂ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਇੱਕ ਵਾਰੀ ਇਹੀ ਰਿਕੁਐਸਟ ਕਰਦਾ ਵੀ 12 ਫਰਵਰੀ ਨੂੰ ਇੱਥੇ ਡੇਰੇ ਦੇ ਵਿੱਚ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਜਾਏਗਾ ਮੇਰੀ ਟੀਮ ਵੱਲੋਂ, ਔਰ ਉਹਦੇ ਨਾਲ ਨਾਲ ਹੀ blood donation camp ਲਗਾਇਆ ਜਾਏਗਾ। ਵੱਧ ਚੜ੍ਹ ਕੇ ਹਿੱਸਾ ਲਵੋ, ਵੱਧ ਚੜ੍ਹ ਕੇ ਬਲੱਡ ਡੋਨੇਟ ਕਰੋ ਤਾਂ ਜੋ ਗਰੀਬਾਂ ਦੀ ਸੇਵਾ ਹੋ ਸਕੇ, ਜ਼ਰੂਰਤਮੰਦਾਂ ਦੀ ਸੇਵਾ ਹੋ ਸਕੇ। ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਵਧਾਈ ਗੁਰੂ ਜੀ ਦੇ ਜਨਮ ਦਿਨ ਦੀ। ਜੈ ਗੁਰਦੇਵ, ਜੈ ਗੁਰੂ ਰਵਿਦਾਸ ਜੀ।
ਜੈ ਗੁਰੂ ਰਵਿਦਾਸ ਜੀ। ਜਿੱਦਾਂ ਕਿ 12 ਫਰਵਰੀ ਨੂੰ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਜਿਹੜਾ ਸੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸੇ ਦੇ ਉਪਲਕਸ਼ ਵਿੱਚ ਅੱਜ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਕੱਢਿਆ ਜਾ ਰਿਹਾ ਹੈ, ਜੋ ਨਗਰ ਕੀਰਤਨ ਡੇਰਾ ਚੱਕੀਪੁਰ ਤੋਂ ਸ਼ੁਰੂ ਹੁੰਦੇ ਹੋਏ ਐਸਸੀ ਗਰਾਊਂਡ ਦੇ ਵਿੱਚ ਜਾ ਕੇ ਸੰਪੰਨ ਹੋਏਗਾ। ਤੇ ਆਏ ਹੋਏ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿੱਦਾਂ ਜਿੱਦਾਂ ਜੋ ਜੋ ਡਿਸਪਲਿਨ ਦੇ ਵਿੱਚ, ਸਾਰੇ ਡਿਸਪਲਿਨ ਦੇ ਵਿੱਚ ਚੱਲਣ। ਤੇ ਆਏ ਹੋਏ ਸੰਗਤਾਂ ਨੂੰ ਸਾਰਿਆਂ ਨੂੰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜੈ ਗੁਰਦੇਵ, ਜੈ ਗੁਰੂ ਰਵਿਦਾਸ।